ਆਹ ਦੇਖੋ ਜੀ, ਇੱਕ ਬਾਬਾ ਵਾ, ਪਿੱਛੇ ਬੀਬੀ ਬੈਠੀ ਹੋਈ ਹੈ, ਬਜ਼ੁਰਗ ਆ ਕਿੰਨੇ, ਤੇ ਹਿੰਦੂ ਭਾਈਚਾਰੇ ਇੱਕ ਸਾਂਝ ਰੱਖਦੇ ਆ, ਹਨਾ ਜੀ। ਤੇ ਰੋਜ਼ਗਾਰ ਕਿਰਤ ਲਈ, ਹਨਾ, ਰੇਹੜੀ ਦੇ ਉੱਤੇ ਜਾ ਰਹੇ ਆ। ਕਿੰਨਾ ਕੁ ਕਮਾਉਂਦੇ ਹੋਣਗੇ ਵਿਚਾਰੇ। ਤੇ ਰੋਕਦਾ, ਅੱਗੇ ਜਾ ਕੇ ਇਹਨਾਂ ਨੂੰ ਮਿਲਦੇ ਆ, ਬਾਬਾ ਜੀ ਨਾਲ ਦੇਖਦੇ ਆ ਕਿ ਕਿਵੇਂ ਅਸੀਂ ਖੁਸ਼ੀਆਂ ਵੰਡ ਸਕਦੇ ਆ। ਅੱਜ ਜਲੰਧਰ ਦੀਆਂ ਸੜਕਾਂ ਤੇ, ਹਨਾ ਜੀ, ਸੇਵਾਵਾਂ ਜਿਹੜੀਆਂ ਚੱਲਦੀਆਂ ਸੀ, ਖੁਸ਼ੀਆਂ ਦੀ ਪੰਡ ਜਿਹੜੀ ਗੁਰੂ ਰਾਮਦਾਸ ਦੇ ਘਰ ਤੋਂ ਲੈ ਕੇ ਤੁਰੇ ਹੋਏ ਆ ਤੇ ਹੌਲੀ ਹੌਲੀ ਵੰਡਦੇ ਜਾ ਰਹੇ ਆ। ਇਹ ਬੀਬੀ ਜੀ ਉੱਪਰ ਬੈਠੇ ਹੋਏ ਆ ਤੇ ਬਾਬਾ ਜੀ ਪਿੱਛੇ ਹੈ। ਜਿਹੜਾ ਬਾਬਾ ਜੀ ਜਿਹੜੇ ਚਲਾਉਂਦੇ ਪਏ ਆ ਤੇ ਬੀਬੀ ਜੀ ਪਿੱਛੇ ਬੈਠੇ ਹੋਏ ਆ। ਇਹਨਾਂ ਦੇ ਲਈ ਇਹ ਕਾਰ ਆ, ਇਹਨਾਂ ਦੇ ਲਈ ਇਹ ਕਾਰ ਆ। ਇਹ ਦੇਖੋ, ਇਹ ਇਹਨਾਂ ਦੇ ਲਈ ਕਾਰ ਆ, ਆਹ ਤੁਰੇ ਜਾਂਦੇ ਆ, ਹਨਾ। ਇਹ ਜਿਹੜੇ ਸਕੂਨ ਆ, ਜਿਹੜਾ ਸੁੱਖ ਹੈ ਨਾ ਜੀ, ਇਹ ਹੈ ਨਾ, ਇਹ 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 ਅਸੀਂ ਕਦੀ ਸੋਚ ਵੀ ਨਹੀਂ ਸਕਦੇ। ਇਹਨਾਂ ਨੂੰ ਤੁਸੀਂ ਪੁੱਛ ਕੇ ਦੇਖੋ, ਇਹਨਾਂ ਨੇ ਕਿੰਨਾ ਨੇ ਕਹਿਣਾ, ਧੰਨ ਗੁਰੂ ਰਾਮਦਾਸ ਤੇਰਾ ਸ਼ੁਕਰ ਹੈ, ਬਹੁਤ ਹੈ ਜੀ, ਸ਼ੁਕਰ ਹੈ ਗੁਰੂ ਸਾਹਿਬ ਦਾ, ਸ਼ੁਕਰ ਹੈ ਹਨਾ ਰਾਮਦਾਸ ਪਾਤਸ਼ਾਹ ਜੀ ਦਾ, ਇਹੀ ਇਹਨਾਂ ਨੇ ਕਹਿਣਾ। ਤੇ ਮੈਂ ਰੋਕਦਾ ਜੀ ਅੱਗੇ ਜਾ ਕੇ ਇਹਨਾਂ ਨੂੰ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਇਹ ਕੀ ਵੇਚਦੇ ਪਏ ਹੋ? ਵਾਹਿ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਇਹ ਕੀ ਵੇਚਦੇ?
ਨਹੀਂ ਵੇਚਦੇ ਨੇ, ਘਰ ਦੀ ਸਬਜ਼ੀ ਇਕੱਠੀ ਕੁੱਠੀ ਕਰਕੇ ਲਿਆਏ।
ਘਰ ਵਾਸਤੇ, ਅੱਛਾ। ਤੇ ਕਮਾਈ ਕਮੂਈ ਫਿਰ ਕਿੱਦਾਂ ਤੇ ਬਾਬਿਓ?
ਰੋਟੀ ਪਾਣੀ ਚੱਲਦਾ ਪਿਆ ਕਿਸੇ ਤਰ੍ਹਾਂ ਤੇ।
ਆ ਭਗਵਾਨ ਤੇ ਕਦੀ ਗਿਲਾ ਸ਼ਿਕਵਾ ਨਹੀਂ ਹੁੰਦਾ ਕਿ ਗਰੀਬੀ ਦਿੱਤੀ ਹੈ? ਹੈ ਮਾਤਾ, ਨਹੀਂ ਹੁੰਦਾ?
ਪੁੱਤ ਕਿਹਨੂੰ ਦੱਸੀ ਜਾਵੇ?
ਕਿਹਨੂੰ ਦੱਸੀ ਜਾਵੇ?
ਗੁਜ਼ਰ ਗਏ ਆ।
ਅੱਛਾ, ਧੰਨ ਗੁਰੂ ਰਾਮਦਾਸ। ਠੀਕ ਹੈ ਮਾਤਾ ਜੀ, ਮੈਨੂੰ ਨਾ ਭੇਜਿਆ ਗੁਰੂ ਰਾਮਦਾਸ ਪਾਤਸ਼ਾਹ ਨੇ, ਮੈਂ ਤੁਹਾਨੂੰ ਪਿੱਛੇ ਵੇਖਦਾ ਆ ਰਿਹਾ। ਜਿਹੜੀ ਖੁਸ਼ੀ ਤੁਹਾਨੂੰ ਹੈ ਨਾ ਰੇਹੜੀ ਤੇ ਬੈਠੇ ਨੂੰ, ਉਹ ਮੈਨੂੰ ਕਾਰ 'ਚ ਨਹੀਂ ਮਿਲਦੀ ਪਈ ਸੀ। ਤੁਸੀਂ ਹੱਸਦੇ ਪਏ ਸੀ, ਤੁਸੀਂ ਪਿੱਛੇ ਬੈਠੇ ਹੱਸਦੇ ਪਏ ਸੀ ਇੱਥੇ, ਕਿੰਨੇ ਵਧੀਆ ਤਰੀਕੇ ਨਾਲ ਜਾਂਦੇ ਪਏ। ਉਹ ਮੈਂ ਮੈਂ ਕਾਰ 'ਚ ਬੈਠਾ ਸੋਚਣ ਡਿਆ, ਉਹ ਖੁਸ਼ੀ ਮੈਨੂੰ ਕਾਰ 'ਚ ਨਹੀਂ ਮਿਲਦੀ ਪਈ ਜਿਹੜੀ ਖੁਸ਼ੀ ਤੁਹਾਨੂੰ ਇਸ ਰੇਹੜੀ ਤੇ ਮਿਲਦੀ ਪਈ ਹੈ। ਲੱਖਾਂ ਰੁਪਈਆਂ ਦੀ ਕਾਰਾਂ ਅਸੀਂ ਇਕੱਠੀਆਂ ਕਰ ਲਈਆਂ, ਪਰ ਸਕੂਨ ਮਹਾਰਾਜ ਨੇ, ਗੁਰੂ ਰਾਮਦਾਸ ਪਾਤਸ਼ਾਹ ਨੇ ਤੁਹਾਡੇ ਵਰਗਿਆਂ ਨੂੰ ਦਿੱਤਾ, ਹਨਾ ਜੀ। ਤੁਸੀਂ ਖੁਸ਼ ਸੀ ਨਾ ਮਤ ਮਾਤਾ ਜੀ? ਆਹ ਫੜੋ ਮੇਰੇ ਵੱਲੋਂ ਥੋੜੀ ਜਿਹੀ ਸੇਵਾ, ਇਹ ਗੁਰੂ ਰਾਮਦਾਸ ਪਾਤਸ਼ਾਹ ਨੇ ਭੇਜੀ ਆ। ਅੱਜ ਕੰਮ ਕੁਮ ਨਾ ਕਰਿਓ ਬਾਬਿਓ, ਅੱਜ ਕੰਮ ਨਾ ਕਰਿਓ, ਠੀਕ ਹੈ। ਇਹ ਆਈ ਹੈ ਅੰਮ੍ਰਿਤਸਰੋਂ, ਗੁਰੂ ਰਾਮਦਾਸ ਪਾਤਸ਼ਾਹ ਨੇ ਭੇਜੀ ਆ, ਠੀਕ ਹੈ। ਅਰਦਾਸ ਕਰਿਓ ਤੁਹਾਡੇ ਵਰਗਾ ਸਕੂਨ ਸਾਰਿਆਂ ਨੂੰ ਮਿਲੇ। ਚਲੋ ਠੀਕ ਹੈ ਜੀ, ਧੰਨਵਾਦ। ਓਕੇ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਰਾਮਦਾਸ। ਸੋ ਸਕੂਨ ਨਹੀਂ ਮਿਲ ਸਕਦਾ ਜਿਹੜਾ ਸਬਰ, ਸਿਦਕ, ਸੰਤੋਖ ਹੈ ਨਾ, ਇਹਨਾਂ ਕਾਰਾਂ 'ਚ ਨਹੀਂ ਹੈਗਾ। ਇਹਨਾਂ ਕਾਰਾਂ ਦੇ ਵਿੱਚ ਅਸੀਂ ਆਪਣੇ ਆਪ ਨੂੰ ਵੱਡਾ ਸਮਝਦੇ ਹਾਂ ਨਾ, ਪਰ ਜਿਹੜਾ ਸਬਰ, ਸੰਤੋਖ ਤੇ ਸਿਦਕ ਗੁਰੂ ਸਾਹਿਬ ਦੇ ਉੱਤੇ, ਉਹ ਅਜਿਹੇ ਲੋਕਾਂ ਨੂੰ ਮਿਲਦਾ। ਮਾਤਾ ਪਿੱਛੇ ਬੈਠੀ ਵੀ ਬੜੀ ਖੁਸ਼ ਹੈਗੀ ਸੀ। ਤੇ ਚਲੋ ਜਿੰਨੇ ਜੋਗੇ ਹੈਗੇ ਅਸੀਂ ਕਰ ਰਹੇ ਹਾਂ।